ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਿਹਤ ਵਿਭਾਗ ਵੱਲੋਂ ਕੋਟਪਾ ਐਕਟ ਤਹਿਤ 17 ਲੋਕਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਤੇ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਨੇ ਕਿਹਾ ਕਿ ਜ਼ਿਲ੍ਹੇ ਨੂੰ ਤੰਬਾਕੂ ਮੁਕਤ ਕਰਨ ਅਤੇ ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਲਈ ਇਹ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਤਹਿਤ ਡੀ.ਡੀ.ਐਚ.ਓ. ਡਾਕਟਰ ਜਗਨਜੋਤ ਕੌਰ ਦੀ ਅਗਵਾਈ ਹੇਠ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਜ਼ਿਲ੍ਹਾ ਐਮ.ਈ.ਆਈ.ਓ. ਅਮਰਦੀਪ ਸਿੰਘ, ਐਸ.ਆਈ. ਗੁਰਕਰਨ ਸਿੰਘ, ਸੰਦੀਪ ਸਿੰਘ, ਰਸ਼ਪਾਲ ਸਿੰਘ, ਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ ਅਤੇ ਸਹਾਇਕ ਸਟਾਫ ਮੈਂਬਰ ਸ਼ਾਮਿਲ ਸਨ। ਇਸ ਟੀਮ ਵੱਲੋਂ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਤੰਬਾਕੂ ਵਿਕਰੇਤਾਵਾਂ ਦੀ ਜਾਂਚ ਕੀਤੀ ਗਈ, ਜਿਸ ਦੌਰਾਨ ਰਣਜੀਤ ਐਵੀਨਿਊ ਅਤੇ ਐਮਕੇ ਹੋਟਲ ਦੇ ਸਾਹਮਣੇ ਮਾਰਕੀਟ ਵਿੱਚ 8 ਦੁਕਾਨਦਾਰਾਂ ਅਤੇ ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ 9 ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਨੋਡਲ ਅਫਸਰ ਐਨਟੀਸੀਪੀ ਡਾਕਟਰ ਜਗਨਜੋਤ ਕੌਰ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇਗਾ। ਭਾਰਤ ਸਰਕਾਰ ਵੱਲੋਂ ਜਾਰੀ ਹੁਕਮਾਂ ਅਨੁਸਾਰ ਇਹ ਲਾਜ਼ਮੀ ਕੀਤਾ ਹੈ ਕਿ ਹਰੇਕ ਤੰਬਾਕੂ ਪ੍ਰੋਡਕਟ ਦੇ ਪੈਕੇਟ ਦੇ ਦੋਵੇਂ ਪਾਸੇ ਇੱਕ ਨਿਰਧਾਰਿਤ ਮਾਪਦੰਡ ਅਨੁਸਾਰ ਇੱਕ ਨਿਰਧਾਰਿਤ ਫੋਟੋ ਅਤੇ ਉਸ ਉੱਪਰ ਤੰਬਾਕੂ ਦਰਦਨਾਕ ਮੌਤ ਅਤੇ ਕੈਂਸਰ ਦਾ ਕਾਰਨ ਬਣਦਾ ਹੈ ਲਿਖਿਆ ਜਾਣਾ ਲਾਜ਼ਮੀ ਹੈ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਤੰਬਾਕੂ ਨੋਸ਼ੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਕਿ ਕੈਂਸਰ, ਮੂੰਹ ਦਾ ਕੈਂਸਰ, ਫੂਡ ਪਾਈਪ ਦਾ ਕੈਂਸਰ, ਫੇਫੜਿਆਂ ਦਾ ਕੈਂਸਰ, ਉਹ ਤੰਬਾਕੂ ਨੋਸ਼ੀ ਨਾਲ ਹੁੰਦਾ ਹੈ। ਇਸ ਤੋਂ ਇਲਾਵਾ ਦਿਲ ਨਾਲ ਸੰਬੰਧਿਤ ਰੋਗ, ਉਹ ਬਹੁਤ ਸਾਰੇ ਤੰਬਾਕੂ ਨੋਸ਼ੀ ਨਾਲ ਹੁੰਦੇ ਆ। ਸੋ ਤੰਬਾਕੂ ਨੋਸ਼ੀ ਤੋਂ ਬਚਾਉਣ ਲਈ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਮਾਨਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੋਟਪਾ ਐਕਟ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਜਿਹੜਾ ਸਿਹਤ ਵਿਭਾਗ ਹੈ ਬਿਲਕੁਲ ਵਚਨਬੱਧ ਹੈ। ਐਂਡ ਉਹਦੇ ਤਹਿਤ ਹੀ ਅੱਜ ਸਾਡੀ ਟੀਮ ਵੱਲੋਂ ਜਿਹੜੇ ਸਾਡੇ ਡੀਡੀਐਚਓ ਡਾਕਟਰ ਜਗਨਜੋਤ ਜੀ, ਸਾਡੇ ਨਾਲ ਮਾਸ ਮੀਡੀਆ ਅਫਸਰ ਅਮਰਦੀਪ ਜੀ ਤੇ ਹੋਰ ਟੀਮ ਮੈਂਬਰ ਵੱਖਰੇ ਵੱਖਰੇ ਸ਼ਹਿਰ ਦੇ ਇਲਾਕਿਆਂ 'ਚ ਗਏ ਆ ਤੇ ਉਹਨਾਂ ਨੇ ਕੋਟਪਾ ਐਕਟ ਦੀ ਉਲੰਘਣਾ ਕਰਨ ਵਾਲੇ ਆ 17 ਜਿਹੜੇ ਆ ਚਲਾਨ ਕੱਟੇ ਨੇ। ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਅੱਗੇ ਵੀ ਹੁੰਦੀ ਰਹੇਗੀ ਤੇ ਲੋਕਾਂ 'ਚ ਇੱਕ ਜਾਗਰੂਕਤਾ ਮੁਹਿੰਮ ਫੈਲਾਈ ਜਾਏਗੀ ਵੀ ਉਹ ਤੰਬਾਕੂ ਦਾ ਪ੍ਰਯੋਗ ਘੱਟ ਤੋਂ ਘੱਟ ਕਰਨ ਤੇ ਜਿਹੜੇ ਵੀ ਕੋਟਪਾ ਐਕਟ ਦੀ ਉਲੰਘਣਾ ਕਰਦੇ ਆ, ਉਹਨਾਂ ਨੂੰ ਸਿਹਤ ਵਿਭਾਗ ਵੱਲੋਂ ਸਖਤ ਚੇਤਾਵਨੀ ਆ ਵੀ ਉਹ ਇਹੋ ਜਿਹੀ ਉਲੰਘਣਾ ਬਿਲਕੁਲ ਨਾ ਕਰਨ, ਨਹੀਂ ਤੇ ਸਖਤ ਕਾਰਵਾਈ ਹੋਏਗੀ।
ਅੱਜ ਅਸੀਂ ਇੱਥੇ ਡਿਸਟ੍ਰਿਕਟ ਟੋਬੈਕੋ ਕੰਟਰੋਲ ਟੀਮ ਤੇ ਮੈਂ district tobacco control officer doctor Jaganjot, ਸਾਡੇ ਸਿਵਲ ਸਰਜਨ ਡਾਕਟਰ ਧਵਨ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਟੀਮ ਦੇ ਨਾਲ ਅਸੀਂ ਇੱਥੇ ਅੱਜ ਸੈਲੀਬ੍ਰੇਸ਼ਨ ਮਾਲ ਦੇ ਇਲਾਕੇ ਦੇ ਵਿੱਚ ਟੋਬੈਕੋ ਚਲਾਨਸ ਦੀਆਂ ਰੇਡਸ ਕੀਤੀਆਂ ਨੇ। ਬਹੁਤ ਸਾਰੇ ਅਨਅਧਿਕਾਰਿਤ ਜਿਹੜੀਆਂ ਸਿਗਰਟਾਂ, ਜਿਹੜੀਆਂ ਇੰਪੋਰਟਡ ਸਿਗਰਟਾਂ ਵੇਚ ਰਹੇ ਹੈ, ਉਹ ਅਸੀਂ ਜ਼ਬਤ ਕੀਤੀਆਂ, ਡਿਸਟਰੋਏ ਵੀ ਕੀਤੀਆਂ।
ਤੇ ਜਿਹੜੀਆਂ ਖੁੱਲੀਆਂ ਸਿਗਰਟਾਂ ਵੇਚੀਆਂ ਜਾ ਰਹੀਆਂ, ਉਹਨਾਂ ਦੀ ਵੀ ਚਲਾਨ ਕੀਤੇ ਹੈ ਤੇ ਇਹਨਾਂ ਨੂੰ ਤਾੜਨਾ ਕੀਤੀ ਹੈ ਕਿ ਅੱਗੇ ਤੋਂ ਜਿਹੜੇ ਵੀ ਅਨਅਧਿਕਾਰਿਤ ਤੇ ਅਨਲੌਫੁਲ ਕੰਮ ਹੈ, ਉਹ ਨਾ ਕੀਤੇ ਜਾਣ, because ਅਸੀਂ ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦੇ ਚੁੱਕੇ ਹਾਂ। ਉਸ ਦੇ ਬਾਵਜੂਦ ਵੀ ਇਹ ਸਾਰੇ ਜਿਹੜੇ ਸਿਗਰਟ ਵਿਕਰੇਤਾ ਹੈ, ਉਹ ਆਪਣੀਆਂ ਜਿਹੜੀਆਂ ਇਹ ਵਾਲੀਆਂ ਐਕਟੀਵਿਟੀਜ਼ ਬੰਦ ਨਹੀਂ ਕਰ ਰਹੇ ਤੇ ਹੁਣ ਅਸੀਂ ਇਹਦੇ ਤੇ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਤੇ ਇਹਨਾਂ ਨੂੰ ਚਲਾਨ ਵੀ ਕਰ ਰਹੇ ਹਾਂ ਤੇ ਹੁਣ ਇਸ ਤੋਂ ਬਾਅਦ ਹੁਣ ਕੋਰਟ ਦੇ ਚਲਾਨ ਵੀ ਕੀਤੇ ਜਾਣ। ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜਾ ਫਸਟ ਪੁਆਇੰਟ ਹੁੰਦਾ, ਉਹ ਐਂਟਰੀ ਪੁਆਇੰਟ ਤੇ 18 ਸਾਲ ਤੋਂ ਘੱਟ ਇਹ ਲੋਕ ਸਿਗਰਟ ਨਹੀਂ ਵੇਚ ਸਕਦੇ, ਖੁੱਲੀ ਸਿਗਰਟਾਂ ਨਹੀਂ ਵੇਚ ਸਕਦੇ ਤੇ ਜਿਹੜੀਆਂ ਵੀ ਇੰਪੋਰਟਡ ਸਿਗਰਟਾਂ ਜਾਂ ਜਿਹੜੀਆਂ ਸਿਗਰਟਾਂ ਤੇ ਵਾਰਨਿੰਗਸ ਨਹੀਂ ਹੁੰਦੀਆਂ, ਪਿਕਚਰਸ, ਪਿਕਟੋਰੀਅਲ ਵਾਰਨਿੰਗਸ ਨਹੀਂ ਹੁੰਦੀਆਂ, ਉਹ ਨਹੀਂ ਵੇਚ ਸਕਦੇ। ਤੇ ਇੱਥੇ ਹੋਰ ਵੀ ਜਿਹੜੀਆਂ ਵੇਪਸ ਜਿਹੜੀਆਂ ਮਿਲਦੀਆਂ, ਉਹ ਬਿਲਕੁਲ ਹੀ ਇਲੀਗਲ ਹੈ, ਉਹ ਵੇਚੀਆਂ ਨਹੀਂ ਜਾ ਸਕਦੀਆਂ, ਇਹ ਇੱਕ ਅਪਰਾਧ ਹੈ। ਔਰ ਇਹਨਾਂ ਨੂੰ ਇਸ ਬਾਰੇ ਅਸੀਂ ਐਕਚੁਅਲੀ ਇਹ ਜਿਹੜੇ ਅਨਪੜ੍ਹ ਲੋਕ ਹੈ, ਇਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਜੋ ਵੇਚ ਰਹੇ ਆ ਉਹ ਜ਼ਹਿਰ ਹੈ ਤੇ ਔਰ ਇੱਕ ਇਲੀਗਲ ਕੰਮ ਹੈ। ਸੋ ਅਸੀਂ ਇਹਨਾਂ ਨੂੰ ਨਾਲ ਨਾਲ ਉਸ ਚੀਜ਼ ਦਾ ਨੌਲੇਜ ਵੀ ਦਿੰਦੇ ਹਾਂ, ਅਵੇਅਰਨੈਸ ਵੀ ਦਿੰਦੇ ਹਾਂ।
ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਲਈ ਪੰਜਾਬ ਸਰਕਾਰ ਅਤੇ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਵਰਨਜੀਤ ਧਵਨ ਦੇ ਦਿਸ਼ਾ ਨਿਰਦੇਸ਼ਾਂ ਤੇ ਡਿਪਟੀ ਡਾਇਰੈਕਟਰ ਡੈਂਟਲ ਡਾਕਟਰ ਜਗਨਜੋਤ ਕੌਰ ਦੀ ਅਗਵਾਈ ਹੇਠ ਉਹਨਾਂ ਦੀ ਟੀਮ ਵੱਲੋਂ ਅੱਜ ਸ਼ਹਿਰ ਦੇ ਵੱਖ-ਵੱਖ ਤੰਬਾਕੂ ਉਤਪਾਦਕ ਜਿਹੜੇ ਸਮਾਨ ਵੇਚਦੇ ਨੇ, ਉਹਨਾਂ ਦੁਕਾਨਾਂ ਤੇ ਰੇਡ ਕੀਤੀ ਗਈ, ਉਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਇਸ ਐਕਟ ਦੀ ਉਲੰਘਣਾ ਕਰਨ ਵਾਲੇ ਦੁਕਾਨਦਾਰਾਂ ਦੇ ਚਲਾਨ ਵੀ ਕੀਤੇ ਗਏ ਅਤੇ ਉਹਨਾਂ ਨੂੰ ਜਿਹੜੀਆਂ ਸਾਵਧਾਨੀਆਂ ਨੇ ਔਰ ਜਿਹੜੇ ਨਿਯਮ ਨੇ, ਉਹਨਾਂ ਦੇ ਪਾਲਣ ਕਰਨ ਦੀ ਉਹਨਾਂ ਨੂੰ ਨਿਰਦੇਸ਼ ਵੀ ਦਿੱਤੇ ਗਏ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।